ਚੰਨੀ, ਕੀ ਗੱਲ, ਤੂੰ ਬੜੇ ਦਿਨਾਂ ਦੀ ਉਦਾਸ ਜੀ ਰਹਿਣੀ ਆ?
ਪ੍ਰੀਤ, ਨਹੀਂ, ਕੁਛ ਨਹੀਂ, ਮੈਂ ਖੁਸ਼ ਹਾਂ।
ਨਹੀਂ ਯਾਰ, ਮੈਂ ਤੇਰੀ ਸਹੇਲੀ ਆ, ਮੈਂ ਤੇਰੀ ਰਗ ਰਗ ਜਾਣਦੀ ਆ। ਦੱਸ ਕੀ ਗੱਲ ਹੋ ਗਈ, ਤੂੰ ਉਦਾਸ ਆ?
ਪ੍ਰੀਤ, ਤੈਨੂੰ ਉਦਾਂ ਹੀ ਲੱਗਦਾ ਹੈ, ਮੈਂ ਖੁਸ਼ ਹਾਂ, ਵਧੀਆ ਹਾਂ।
ਚੰਨੀ, ਤੈਨੂੰ ਮੇਰੀ ਕਸਮ ਲੱਗੇ, ਗੱਲ ਦੱਸ ਕੀ ਆ?
ਪ੍ਰੀਤ, ਕੁਛ ਨਹੀਂ, ਸਾਡੇ ਨਾ ਪਿੰਡ ਦਾ ਸਰਪੰਚ ਨਾ ਸਾਨੂੰ ਜਿਉਣ ਨਹੀਂ ਦਿੰਦਾ। ਮੇਰਾ ਭਰਾ ਨਾ ਸ਼ਹਿਰ ਕੰਮ ਕਰਦਾ, ਉਹ ਤੇ ਪਤਾ ਨਹੀਂ ਕੋਈ ਗਲਤ ਦੂਸ਼ਣ ਲਾਉਂਦਾ ਪਿਆ ਵੀ ਗਲਤ ਮੁੰਡਿਆਂ 'ਚ ਰਹਿੰਦਾ ਆ ਉਹ।
ਕਿਉਂ, ਕੀ ਗੱਲ ਹੋ ਗਈ?
ਪ੍ਰੀਤ, ਮੇਰਾ ਭਰਾ ਨਾ ਫੈਕਟਰੀ 'ਚ ਕੰਮ ਕਰਦਾ, ਉਹਦੇ ਦੋਸਤ ਨਾ ਗੱਡੀ ਜਾਂ ਬਾਈਕ ਤੇ ਛੱਡਣ ਆ ਜਾਂਦੇ ਨੇ, ਤਾਂ ਕਰਕੇ ਨਾ ਸਾਡਾ ਪਿੰਡ ਦੇ ਸਰਪੰਚ ਨੇ ਨਾ ਜੀਣਾ ਹਰਾਮ ਕਰ ਰੱਖਿਆ।
ਨਾ ਫਿਰ ਸਰਪੰਚ ਨੂੰ ਕੀ ਤਕਲੀਫ ਆ?
ਪ੍ਰੀਤ, ਸਰਪੰਚ ਤੇ ਨਾ ਪਿੰਡ ਦਾ ਪ੍ਰਧਾਨ ਐ ਕਹਿੰਦੇ ਨੇ ਵੀ ਜਿਹੜਾ ਮੇਰਾ ਭਰਾ ਆ ਵੀ ਨਸ਼ਾ ਵੇਚਣ ਦਾ ਕੰਮ ਕਰਦੇ ਨੇ। ਤੁਹਾਨੂੰ ਲੱਗਦਾ ਕਿ ਮੇਰਾ ਭਰਾ ਨਸ਼ਾ ਵੇਚਦਾ?
ਚੱਲ ਛੱਡ ਪਰੇ, ਤੂੰ ਇਹਨਾਂ ਲੋਕਾਂ ਵੱਲ ਧਿਆਨ ਨਾ ਦੇ, ਤੂੰ ਆਪਣੀ ਪੜ੍ਹਾਈ ਤੇ ਧਿਆਨ ਦੇ। ਇਹ ਤਾਂ ਭੌਂਕਦੀ ਰਹਿੰਦੇ ਨੇ। ਚੱਲ ਆ ਜਾ, ਆਪਾਂ ਘਰ ਚੱਲੀਏ ਹੁਣ।
ਉਹ ਟੀਟੇ, ਉਹ ਭੋਲਾ ਵੀ ਨਹੀਂ ਆਇਆ ਯਾਰ।
ਸਹੀ ਗੱਲ ਆ, ਉਹ ਕਿੱਧਰ ਹੋ ਗਿਆ ਓਏ?
ਮੈਨੂੰ ਕੀ ਪਤਾ।
ਬਹੁਤ ਟਾਈਮ ਹੋ ਗਿਆ ਉਹਨੂੰ।
ਉਹ ਬਰਕਾ ਹੋਣਾ।
ਬਾਈ ਜੀ, ਕੀ ਹਾਲ ਆ ਜਗਾੜੀ ਬਾਈ? ਹੋ ਟੀਟਾ ਜੀ, ਠੀਕ ਹੋ?
ਬੜੀ ਲੰਬੀ ਉਮਰ ਆ ਭੋਲਿਆ ਸਿਆ।
ਉਹ ਸਾਡਾ ਤਾਂ ਹਾਲ ਠੀਕ ਆ, ਪਰ ਤੇਰੇ ਪਿੰਡ ਵਾਲੇ ਸਰਪੰਚ ਦਾ ਕੀ ਹਾਲ ਹੈ?
ਉਹ ਬਾਈ ਜਗਾੜੀ, ਉਹਦੀ ਕੀ ਗੱਲ ਕਰਦਾ, ਉਹ ਤਾਂ ਸਾਲਾ ਇੱਕ ਅੱਖਾਂ ਕੱਢ ਕੱਢ ਝਾਕਦਾ ਜਿਵੇਂ ਮੈਂ ਕੋਈ ਕ੍ਰਿਮੀਨਲ ਹੁੰਦਾ। ਹਾਂ।
ਭਾਈ, ਸਾਡਾ ਹੀ ਬਹੁਤ ਜੀ ਕਰਦਾ ਯਾਰ ਬਾਪੂ ਬੇਬੇ ਨੂੰ ਮਿਲਣ ਨੂੰ, ਪਰ ਤੇਰੇ ਪਿੰਡ ਵਾਲੇ ਸਰਪੰਚ ਦਾ ਹੀ ਸਾਡਾ ਲੱਗੀ ਜਾਂਦਾ।
ਉਹ ਯਾਰ, ਆਪਾਂ ਨੂੰ ਉਹਦਾ ਕੀ ਡਰ ਹੈਗਾ? ਤੁਸੀਂ ਜਦੋਂ ਮਰਜ਼ੀ ਆਓ, ਤੁਹਾਡਾ ਆਪਣਾ ਘਰ ਹੈਗਾ। ਉਹ ਸਰਪੰਚ ਦਾ ਕਹਿੰਦਾ ਡਰ ਮਾਰੇ ਆਪਾਂ ਨੂੰ।
ਉਹ ਕਿਤੋਂ ਡਰੀ ਜਾਂਦੇ ਹੋ?
ਸਤਿ ਸ਼੍ਰੀ ਅਕਾਲ ਸਰਦਾਰ ਜੀ। ਉਹ ਡਰ ਤਾਂ ਸਰਦਾਰ ਜੀ ਤੁਹਾਡੇ ਨੂੰ ਸਾਨੂੰ ਕਾਹਦਾ, ਉਹ ਤਾਂ ਮੈਂ ਭੋਲੇ ਨੂੰ ਕਿਹਾ ਸੀ ਵੀ ਸਾਡਾ ਵੀ ਯਾਰ ਜੀ ਕਰਦਾ ਤੇਰੇ ਪਿੰਡ ਗੇੜਾ ਮਾਰੇ ਕਰੀਏ, ਪਰ ਤੇਰੇ ਸਰਪੰਚ ਤੋਂ ਥੋੜਾ ਡਰ ਲੱਗਦਾ।
ਉਹ ਟੀਟਿਆ, ਕਾਹਦੀ ਗੁੱਤਨੀ ਰੱਖ ਲਈ?
ਸਰਦਾਰ ਜੀ, ਆਪਾਂ ਏਦਾਂ ਹੀ ਪੂੰਛਾਂ ਝੁਕਾਉਣੀਆਂ ਨੇ ਸਾਡੇ ਪੰਜਾਬ ਦੀਆਂ।
ਸਰਦਾਰ ਜੀ, ਮੈਂ ਜਗਾੜੀ ਨੂੰ ਇਹੀ ਗੱਲ ਕਹਿੰਦਾ ਸੀਗਾ, ਮੈਂ ਕਿਹਾ ਸਰਪੰਚ ਨੇ ਸਾਰੇ ਪਿੰਡ ਦਾ ਠੇਕਾ ਲਿਆ, ਜਦੋਂ ਤੁਹਾਡਾ ਦਿਲ ਕਰਦਾ ਆਓ, ਆਪਾਂ ਨੂੰ ਕੋਈ ਡਰ ਆਉਣਾਗਾ?
ਨਹੀਂ ਯਾਰ, ਫਿਰ ਵੀ ਬਹੁਤ ਵਾਰ ਬੰਦਾ ਪਿੰਡ ਦਾ, ਥੋੜਾ ਜਿਹਾ ਧਿਆਨ ਨਾਲ।
ਉਹ ਨਹੀਂ ਸਰ, ਸਰਪੰਚ ਸਾਹਿਬ ਜਿਆਦੇ ਮੇਰੇ ਸਿਰ ਚੜ ਗਏ ਸਰਪੰਚ ਸਰਦਾਰ ਜੀ।
ਉਹ ਕੋਈ ਨੀ, ਕੋਈ ਨੀ, ਕੁਝ ਨਹੀਂ ਹੁੰਦਾ। ਫੇਰ ਵੀ ਯਾਰ ਬਹੁਤ ਵਾਰ ਬੰਦਾ, ਇੰਨੀ ਨਾ ਹੋ ਕਰੋ, ਟਿਕ ਜੂਗਾ।
ਹੈਪੀ, ਕੋਈ ਨਾ, ਥੋੜਾ ਤੂੰ ਵੀ ਠੰਡਾ ਰਹਿ ਕੇ ਕੰਮ ਕਰ, ਕੁਝ ਨਹੀਂ ਹੁੰਦਾ।
ਇਹ ਸਰਦਾਰ ਜੀ, ਤੁਸੀਂ ਬਾਹਰ ਬੂਰ ਤਾਂ ਨਹੀਂ ਜਾਣਾ ਅੱਜ?
ਅੱਜ ਮੈਂ ਥੋੜਾ ਪਟਿਆਲੇ ਜਾ ਕੇ ਆਉਣਾ।
ਫਿਰ ਤੁਸੀਂ ਜਾਓ ਪਟਿਆਲੇ, ਜਿਹੜੀਆਂ ਗੱਡੀਆਂ ਭਰਾਤੀਆਂ ਸੀ
ਨਾ ਵੀਰਿਆ।
ਫਿਰ ਚੱਲਣ ਪੌਦੇ ਆਪਾਂ ਮਾਲ ਤਾਂ ਭੇਜਦੇ, ਲੇਟ ਹੋ ਗਿਆ।
ਉਹਦਾ ਭੇਜ ਮਾਰ ਲਿਆ ਲੁਧਿਆਣੇ।
ਹਾਂ ਯਾਰ, ਤਾਂ ਬਹੁਤ ਭਾਰੀ ਗਲਤੀ ਹੋ ਗਈ।
ਚਲੋ ਸਰਦਾਰ ਜੀ, ਫਿਰ ਅਸੀਂ ਮਾਲ ਭੇਜ ਕੇ ਹੋਰ ਹੋਰ ਜੀ ਫਿਰ ਮੈਂ ਤਾਂ ਤੇਰੇ ਸਿਰ ਤੇ ਰਹਿ ਗਿਆ ਵੀ ਤੈਂ ਗੱਡੀ ਭਰਾਤੀ ਹੋਣੀ ਯਾਰ।
ਉਹ ਤਾਂ ਮੀਂਹ ਆਉਣ ਵਾਲਾ ਯਾਰ।
ਭਰਾ, ਬਹੁਤ ਭਾਰੀ ਗਲਤੀ ਹੋ ਗਈ ਯਾਰ।
ਤੈਨੂੰ ਪਤਾ ਕਿੰਨੇ ਫੋਨ ਆ ਗਏ, ਸਰਦਾਰ ਬ੍ਰੈਡ, ਸਰਦਾਰ ਬ੍ਰੈਡ ਵੀ ਹੈ।
ਨਾ ਨਾ, ਜੇ ਤੂੰ ਮੇਰੀ ਗਲਤੀ ਹੋ ਗਈ ਯਾਰ।
ਜਗਾੜੀਆ ਕੰਮ ਜ਼ਿਆਦਾ ਹੋ ਗਿਆ, ਉਹਦੇ ਕਰਕੇ ਪਤਾ ਹੀ ਨਹੀਂ ਚੱਲਦਾ ਕਿੱਧਰ ਕੀ ਕਰਨਾ।
ਉਹ ਲੈ ਤੂੰ ਵੀ ਹੁਣ ਥੋੜਾ ਜਿਹਾ
ਬੰਦੇ ਉਹ ਰੱਖ ਦੋ ਦੋ ਚਾਰ,
ਸਰਦਾਰ ਜੀ ਬੰਦੇ ਰੱਖਾਂਗੇ, ਉਹ ਆਪਣੇ ਦੇਖਭਾਲ ਕੇ ਰੱਖਾਂਗੇ। ਹਾਲ ਤਾਂ ਭੋਲਾ ਬਹੁਤ ਸੰਭਾਲੀ ਜਾਂਦਾ ਕੰਮ, ਠੀਕ ਹੈ ਨਾ? ਉਹ ਜਿਹੜਾ ਕੰਮ ਕਰਦਾ ਮਿੰਟ ਲਾਉਂਦਾ ਕਰਨ ਨੂੰ। ਠੀਕ ਹੈ ਸਰ, ਸਰਦਾਰ ਜੀ।
ਇੱਕ ਦੋ ਬੰਦੇ ਹੋਰ ਰੱਖੋ ਨਵੇਂ। ਆਪਣਾ ਕੰਮ ਵਧੀ ਜਾਂਦਾ, ਜਿਉਂ ਬੰਦੇ ਵਧਾਈ ਜਾਓ।
ਸਰਦਾਰ ਜੀ ਬਹੁਤ ਬਹੁਤ ਹੁਣ ਤਾਂ ਸਾਹ ਲੈਣ ਦੀ ਵੀ ਜੋ।
ਐਡ ਪਾ ਦਿਓ ਵੀ ਸਾਨੂੰ 20 ਬੰਦੇ ਦੀ ਲੋੜ ਆ।
ਠੀਕ ਹੈ, ਨੋਟ ਕਰ ਲੈ ਭਾਈ, ਤੜਕੇ ਨੂੰ ਐਡ ਕਰਨੇ ਜੇ।
ਇੱਕ ਠੀਕ ਹੈ, ਗੱਲ ਸੁਣ, ਜਦੋਂ ਮੇਰੇ ਕੋਲ ਆਣਾ ਕਾਪੀ ਤੇ ਪੈਨ ਜੇਬ ਹੱਥ 'ਚ ਹੋਣਾ ਚਾਹੀਦਾ।
ਠੀਕ ਹੈ ਸਰਦਾਰ ਜੀ।
ਠੀਕ ਹੈ ਜੀ,
ਹਾਂ, ਕੱਲੀ ਕੱਲੀ ਨੋਟ ਕਰੋ ਗੱਲ।
ਠੀਕ ਹੈ ਸਰਦਾਰ ਜੀ, ਫਿਕਰ ਨਾ ਕਰੋ ਤੁਸੀਂ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਚਲੋ
ਚਲੋ ਜਾਓ।
ਕੰਮ ਚੱਕ ਦਾਂਗੇ।
ਚੰਗਾ ਸਰਦਾਰ, ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਸਰਦਾਰ ਜੀ, ਕਿੱਧਰ ਗਿਆ? ਬੋਲਦੀ ਨਹੀਂ ਕੋਈ। ਸਰਦਾਰ ਜੀ,
ਕੌਣ? ਡੈਡੀ ਤਾਂ ਹੈ ਨਹੀਂ ਗੇ ਘਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਸਿਲੰਡਰ ਲੈ ਕੇ ਆਇਆ ਸੀਗਾ ਜੀ।
ਉਹ ਅੰਦਰ ਰੱਖ ਲਓ।
ਆ ਸਿਲੰਡਰ ਕਿੱਥੇ ਰੱਖਾਂ ਜੀ?
ਉਹ ਇਹ ਅੰਦਰ ਅੰਦਰ ਰੱਖ ਲਓ।
ਇੱਕ ਹਾਂਜੀ, ਕਿੱਥੇ ਲਾਉਣਾ ਜੀ?
ਇਹ ਉਧਰ ਲਗਾ ਲਓ।
ਮੈਂ ਲਾਈ ਜਾਂਦਾ ਜੀ।
ਹਾਂਜੀ, ਲਾ ਲਓ। ਤੇ ਇੱਕ ਖਾਲੀ ਵਾਲਾ ਪਿਆ, ਉਹ ਲੈ ਜਾਇਓ ਚੱਕ ਕੇ। ਮੈਂ ਹੈਲਪ ਕਰਵਾ ਦਿੰਦੀ ਹਾਂ ਜੀ।
ਉਹ ਬਸ
ਕਰਵਾਵਾਂ?
ਬਸ ਕੋਈ ਨਹੀਂ, ਮੈਂ ਲਾ ਦਿੰਦਾ।
ਇੱਥੇ ਜੜ ਲਓ।
ਠੀਕ ਹੈ ਪੁੱਤ। ਆ ਗਿਆ ਮੇਰਾ ਪੁੱਤ ਪੜ੍ਹ ਕੇ?
ਹਾਂਜੀ ਬਾਪੂ ਜੀ, ਆ ਗਿਆ ਜੀ।
ਕਿਵੇਂ ਬੇਟੇ, ਉਦਾਸ ਜਿਹਾ ਲੱਗ ਰਿਹਾ?
ਬਾਪੂ ਜੀ, ਥੱਕਿਆ ਪਿਆ, ਸਿਰ ਬਹੁਤ ਦੁਖਦਾ ਪਿਆ, ਧੁੱਪ ਬਹੁਤ ਆ ਬਾਹਰ।
ਉਹ ਮੇਰਾ ਸ਼ੇਰ, ਕੋਈ ਪੁੱਤ, ਮੈਂ ਤੈਨੂੰ ਕਾੜੀ ਜੀ ਚਾਹ ਬਣਾ ਕੇ ਦੇਣਾ।
ਨਹੀਂ ਬਾਪੂ ਜੀ, ਮੈਂ ਚਾਹ ਨਹੀਂ ਪੀਣੀ ਹੈਗੀ।
ਉਹ ਪੁੱਤ, ਉਹਦਾ ਬੇਟੇ ਇੱਧਰ ਕਿਸੇ ਨਾਲ ਨਾ ਕੋਈ ਮਕਾਨ ਮਕੂਨ ਕਿਸੇ ਦੇ ਕੋਈ ਮਰਗਤ ਹੋ ਗਈ, ਉੱਥੇ ਗਏ ਨੇਗੇ।
ਬੇਬੇ ਕਿੱਥੇ ਗਈ ਆ? ਅੱਛਾ ਜੀ।
ਦੱਸ ਕੇ ਗਏ ਨੇ, ਕਹਿੰਦੇ ਲੇਟ ਆਵਾਂਗੇ ਥੋੜੇ ਜਿਹੇ।
ਠੀਕ ਹੈ ਬਾਪੂ ਜੀ।
ਕੀ ਗੱਲ ਬੇਟੇ, ਤੂੰ ਕਿਵੇਂ ਚਿਹਰਾ ਉਤਰਿਆ ਉਤਰਿਆ ਜਿਹਾ?
ਬਾਪੂ ਜੀ, ਤੁਸੀਂ ਫਿਕਰ ਨਾ ਕਰਿਆ ਕਰੋ ਮੇਰਾ।
ਫਿਕਰ ਕਿਵੇਂ ਨਾ ਕਰਾਂ ਪੁੱਤ?
ਬਾਪੂ ਜੀ, ਵੀਰੇ ਦੀ ਵੀ ਟੈਨਸ਼ਨ ਆ, ਤੁਹਾਨੂੰ ਪਤਾ ਹੀ ਆ ਹਨਾ, ਤੇ ਕੁਛ ਨਾ ਪਿੰਡ ਦੇ ਵਿੱਚੋਂ ਸਰਪੰਚ ਨੂੰ ਦੇਖ ਕੇ ਤਾਂ ਜਮੇ ਮੂਡ ਖਰਾਬ ਹੋ ਗਿਆ ਮੇਰਾ ਜੀ।
ਉਹ ਪੁੱਤ, ਤੂੰ ਕਿਉਂ ਟੈਨਸ਼ਨ ਲੈਣਾ? ਇਹੋ ਜਿਹੇ ਕੁੱਤੇ ਬਿੱਲੇ ਤਾਂ ਭੌਂਕਦੇ ਰਹਿੰਦੇ ਨੇ, ਤੂੰ ਇਹਨਾਂ ਦੀ ਪਰਵਾਹ ਨਾ ਕਰਿਆ ਕਰ। ਹੈ ਤੂੰ ਐ ਕਰ ਪੁੱਤ, ਤੂੰ ਆਰਾਮ ਕਰ ਲਾ, ਥੱਕ ਕੇ ਆਇਆ ਹਨਾ। ਮੈਂ ਵੀ ਮਾੜਾ ਜਿਹਾ ਪਟਵਾਰੀ ਆਇਆ ਪਿਆ, ਉਹਨੂੰ ਮਿਲ ਕੇ ਆਉਣਾਗਾ। ਚੱਲ ਮੇਰਾ ਸ਼ੇਰ, ਆਰਾਮ ਕਰ ਲੈ, ਇਹੋ ਜਿਹੀ ਗੱਲ ਦੀ ਟੈਨਸ਼ਨ ਨਹੀਂ ਲੈਂਦੇ ਹੁੰਦੇ।
ਠੀਕ ਹੈ ਬਾਪੂ ਜੀ।
ਮੇਰਾ ਬਹਾਦਰ ਸ਼ੇਰ ਹੈਗਾ, ਆਰਾਮ ਨਾਲ ਸੌਂ ਜਾਓ।
ਠੀਕ ਹੈ ਬਾਪੂ। ਠੀਕ ਹੈ ਜੀ।
ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਨੇ? ਕਾਇਮ ਹੋ?
ਠੀਕ ਠਾਕ ਜੀ, ਟੈਲੀਫੋਨ ਢਣਕ ਰਹੀ ਸੀ ਜੀ।
ਚਲੋ ਸ਼ੁਕਰ। ਜਗਾੜੀ, ਉਹ ਭੋਲੇ ਦੇ ਪਿੰਡ ਮਾਲ ਪਹੁੰਚਾਉਣ ਦਾ ਜੁਗਾੜ ਕੀਤਾ ਕੋਈ?
ਹਾਂਜੀ। ਉਹ ਸਰਦਾਰ ਜੀ, ਤੁਸੀਂ ਕਿਉਂ ਫਿਕਰ ਕਰਦੇ ਹੋ ਇਹਨਾਂ ਗੱਲਾਂ ਦਾ? ਉਹ ਸਾਡੇ ਤੇ ਛੱਡ ਕੇ ਰੱਖਿਆ ਕਰੋ ਗੱਲ।
ਤੁਸੀਂ ਇਹ ਟੈਨਸ਼ਨ ਛੱਡ ਦਿਓ ਜੀ, ਉਹ ਅਸੀਂ ਦੇਖਣਾ ਅਸੀਂ ਕਿਵੇਂ ਕਰਨਾ। ਤੁਸੀਂ ਦਿਮਾਗ ਸਾਡੇ ਕੋਲ ਕਾਹਦੇ ਵਾਸਤੇ ਰੱਖਿਆ?
ਫਿਰ ਲਾਓ ਜੁਗਾੜ ਜਲਦੀ।
ਨਾਲ ਸਰਦਾਰ ਜੀ, ਥੋੜ੍ਹੇ ਦਿਨ ਰੁਕੋ ਕਿ ਭੋਲੇ ਦਾ ਮਾਮਲਾ ਮਾੜਾ ਜਿਹਾ ਠੰਡਾ ਪੈ ਜਾਣ ਦੇ, ਮਾਲ ਤਾਂ ਅਸੀਂ ਫਿਰ ਆਪਾਂ ਸਪਲਾਈ ਪੂਰੀ ਜਾਊਗੀ ਫਿਰ।
ਚਲ ਟੇੜੇ ਜੋ ਕੇ ਖਿੱਚੀ ਚਲੋ ਕੰਮ।
ਹਾਂ, ਬੱਲੇ ਬੱਲੇ ਕਰਵਾ ਦੇਣੇ ਫਿਰ, ਹਨਾ।
ਹਾਂ, ਬਸ ਠੀਕ ਆ,
ਮੈਂ ਕਹਿੰਦਾ ਜੀ ਅਸੀਂ ਬ੍ਰੈਡਾਂ ਸਾਰੇ ਪੰਜਾਬ ਨੂੰ ਖਾਣ ਲਾ ਦਾਂਗੇ।
ਬਹੁਤ ਬਹੁਤ
ਜਿੱਧਰ ਵੀ ਜਾਵੇ ਤਾਂ ਸਰਦਾਰ ਬ੍ਰੈਡ, ਸਰਦਾਰ ਬ੍ਰੈਡ ਹੀ ਹੋਵੇ।
ਸਰਦਾਰ ਬ੍ਰੈਡ, ਸਰਦਾਰ ਬ੍ਰੈਡ ਹੋ ਗਈ।
ਓਕੇ, ਗੁੱਡ।
ਸਾਡਾ ਟੀਚਾ ਬਹੁਤ ਵੱਡਾ ਜੀ।
ਬਾਬਾ ਤਾਂ ਹੀ ਕੰਮ ਚੱਲਦਾ ਹੁੰਦਾ, ਟੀਚੇ ਚਾਹੀਦੇ ਨੇ।
ਇਹ ਲੋਗੋ ਤਾਂ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਚੱਲ ਗਿਆ ਫਿਰ ਸਰਦਾਰ ਬ੍ਰੈਡ, ਸਰਦਾਰ ਬ੍ਰੈਡ।
ਕਿਸੇ ਟਾਈਮ ਜਿਵੇਂ ਲੇਵੜਾ ਬੱਸ ਆ ਜਾਂਦੀ ਆ, ਲੇਵੜਾ ਬੱਸ ਹੋ ਜਾਂਦੀ ਆ,
ਕਾਲਜਾਂ ਕੰਟੀਨਾਂ ਤਾਂ ਤੁਸੀਂ ਬੱਲੇ ਬੱਲੇ ਆ ਬਸ ਦੇਖੋ ਜੀ।
ਬਿਲਕੁਲ, ਬਸ ਆਹੀ ਚਾਹੀਦਾ ਆਪਾਂ ਨੂੰ।
ਜਗਾੜੀ, ਕਾਲਜ ਕੋਲਜ ਕੁਛ ਨਹੀਂ, ਆਪਾਂ ਤਾਂ ਸਕੂਲ ਤੱਕ ਲਾ ਲਾਂਗੇ ਬ੍ਰੈਡਾਂ ਜਾਣ।
ਬਸ ਬਈ ਟੀਟਾ ਜੀ ਉਹਨੂੰ ਕਹਿਣਾ ਬੜਾ ਚੁਸਤ ਬੰਦਾ ਜੀ।
ਨਹੀਂ ਟੀਟਾ ਕਾਇਮ ਆ,
ਆਪਣੇ ਸਰਦਾਰ ਜੀ ਦਾ ਆਸ਼ੀਰਵਾਦ ਚਾਹੀਦਾ ਆਪਣੇ ਸਿਰ ਤੇ।
ਕਹਿੰਦਾ ਕਿਹੜੇ ਕਿਹੜੇ ਹੋ ਜਾਓ, ਸਿਰਤੀ ਆ ਤੁਹਾਡੇ। ਨਾਲੇ ਗੱਲ ਸੁਣ ਲੈ ਜਗਾੜੀ ਤੂੰ ਵੀ ਟੀਟੇ, ਆਨੇ ਭੋਲੇ ਤੋਂ ਪੂਰਾ ਸੁਚੇਤ ਰਹਿਣਾ, ਕਿਤੇ ਉਹਨੂੰ ਗੱਲ ਦਾ ਪਤਾ ਲੱਗ ਜੇ, ਬਿਲਕੁਲ ਪਤਾ ਨਹੀਂ ਲੱਗਣਾ ਚਾਹੀਦਾ ਭੋਲੇ ਨੂੰ।
ਜੀ।
ਠੀਕ ਆ ਸਰਦਾਰ ਜੀ, ਤੁਸੀਂ ਬਿਲਕੁਲ ਫਿਕਰ ਨਾ ਕਰੋ, ਭੋਲੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਣ ਦੇਵਾਂਗੇ।
ਹਾਂ ਬਸ ਬਸ, ਸ਼ਾਬਾਸ਼।
ਸਰਦਾਰ ਜੀ, ਇਹਦੀਆਂ ਗੱਲਾਂ ਕਰਦੇ ਹੋ, ਭੋਲੇ ਨੂੰ ਕੀ ਪਤਾ ਲੱਗਣ ਦੇਣਾ ਸੀ?
ਹਾਂ
ਇਹ ਤਾਂ ਕਿਸੇ ਨੂੰ ਨਹੀਂ ਪਤਾ ਲੱਗਣ ਦੇ ਵੀ ਡੱਡਾਂ ਕਦੋਂ ਪਾਣੀ ਪੀਂਦੀਆਂ ਨੇ।
ਬਿਲਕੁਲ।
ਨਾਲੇ ਉਹ ਸਰਦਾਰ ਜੀ, ਉਹ ਤਾਂ ਭੁੱਲ ਗਏ ਜਿਹੜੇ ਕੰਮ ਆਏ ਥੋੜਾ ਭੁੱਲ ਗਏ ਆਪਾਂ।
ਹਾਂ,
ਉਹ ਸਰਦਾਰ ਜੀ, ਪੇਮੈਂਟ ਭੇਜਣੀ ਸੀ ਥੋੜੀ ਜੀ।
ਤੁਸੀਂ ਸ਼ਾਮ ਨੂੰ ਲੈ ਜਿਓ, ਮੈਂ ਚੈੱਕ ਸਾਈਨ ਕਰ ਰੱਖੂੰਗਾ।
ਚੈੱਕ ਕਰਕੇ ਰੱਖੋ ਜੀ ਫਿਰ।
ਹਾਂ, ਮੈਂ ਸਾਈਨ ਕਰਕੇ ਰੱਖੂ ਚੈੱਕ, ਸ਼ਾਮ ਨੂੰ ਲੈ ਜਾਓ 7 ਵਜੇ।
ਹਾਂਜੀ, ਚੱਲ ਠੀਕ ਆ ਜੀ, ਚੱਲੀਏ ਫਿਰ ਆਪਾਂ।
ਚੱਕਾਂ ਦੇ ਪੰਗੇ ਕਾਹਨੂੰ ਪਾਉਣੇ ਸਰਦਾਰ ਜੀ, ਕੈਸ਼ ਹੀ ਦੇ ਦਿਆ ਕਰੋ।
ਉਹ ਕੈਸ਼ ਇੰਨਾ ਆਉਂਦਾ ਘਾਟਾ।
ਨਾਲੇ ਜੀ ਨਾਲੇ ਸਰਦਾਰ ਜੀ, ਕੱਲ ਗੱਲ ਟੀਟੇ ਦੀ 100% ਸਹੀ ਹੈ, ਕਿਉਂਕਿ ਆਪਣਾ ਜਿਹੜਾ ਕੰਮ ਹੈ ਸਾਰਾ ਕੈਸ਼ ਕੈਸ਼ 'ਚ ਹੋਵੇ ਤਾਂ
ਹਾਂ, ਇਹ ਵੀ ਠੀਕ ਹੈ।
ਹਾਂ,
ਚੰਗਾ ਲੱਗਦਾ।
ਉਹ ਚੱਲ ਮੈਂ ਮੰਗਾਉਣਾ ਕਿਤੋਂ ਫਿਰ ਸ਼ਾਮ ਨੂੰ ਥੈਲਾ।
ਬਿੱਲੀ ਦੇ ਕੰਨ ਵਰਗੇ ਨੋਟ ਹੱਥ 'ਚ ਆਉਂਦੇ ਨੇ ਨਾ, ਸਾਰੇ ਦਿਨ ਦੀ ਥਕਾਨ ਹੀ ਮੁੱਕ ਜਾਂਦੀ ਹੈ ਜਗਾੜੀਆ।
ਸਰਦਾਰ ਜੀ, ਇੱਕ ਗੱਲ ਤਾਂ ਮੰਨਣੀ ਪਊਗੀ, ਆ ਜਿੱਦਣ ਦਾ ਟੀਟੇ ਨੂੰ ਨਾ ਤੁਸੀਂ ਮੇਰੇ ਨਾਲ ਲਾਇਆ, ਪਤਾ ਨਹੀਂ ਇਹਨੂੰ ਕੀ ਹੋ ਗਿਆ, ਪਤਾ ਗੱਲ ਆਹ ਸਿਰੇ ਵਾਲੀ ਸੋਚਦਾ ਪਤੰਦਰ, ਪਰ ਉਹ ਲਾਲ ਹੋ ਗਿਆ।
ਹਾਂ, ਮੂੰਹ ਵੀ ਲਾਲ ਹੋ ਗਿਆ, ਕਿਤੇ ਤਾਂ ਹੀ ਲੱਗ ਗਿਆ ਹੈ
ਹਾਂ
ਸਰਦਾਰ ਜੀ ਲਾ ਲੈਂਦੇ ਕਦੇ ਮਾੜਾ ਮੋਟਾ ਤਿੰਨ ਆਪਣਾ ਵੀ ਤਾਂ ਹੀ ਕੰਮ ਚੱਲਦਾ।
ਆਪ ਨਾ ਤੁਸੀਂ। ਹਾਂ
ਚੱਲ ਠੀਕ ਹੈ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ, ਸ਼ਾਮ ਨੂੰ ਆ ਜਾਓ।
ਅਸੀਂ ਚੱਲ ਅਸੀਂ ਫੈਕਟਰੀ ਚੱਲੇ ਹੁਣ।
ਉਹ ਮੈਂ ਕੈਸ਼ ਹੀ ਲਿਆਉਂਗਾ। ਚਲੋ ਸ਼ਾਮ ਨੂੰ ਆ ਜਾਓ।
ਠੀਕ ਹੈ ਜੀ, ਫੈਕਟਰੀ ਚੱਲੇ।
ਠੀਕ ਹੈ, ਜਾਓ।
ਠੀਕ ਹੈ ਜੀ।
ਅੱਜ ਨਾ ਮੈਂ ਭੋਲੇ ਨੂੰ ਕਾਲ ਕਰਕੇ ਦੇਖਦੀ ਹਾਂ। ਹੈਲੋ, ਕਿਵੇਂ ਆ ਮੇਰੀ ਜਾਨ?
ਹਾਂਜੀ, ਕੌਣ ਜੀ? ਸ਼ਾਇਦ ਤੁਹਾਡਾ ਰੋਂਗ ਨੰਬਰ ਲੱਗ ਗਿਆ।
ਉਹ ਮੇਰੀ ਹਾਰਟ ਬੀਟ, ਨੰਬਰ ਤਾਂ ਮੇਰਾ ਸਹੀ ਆ।
ਮੈਡਮ ਜੀ, ਮੈਂ ਤੁਹਾਨੂੰ ਨਹੀਂ ਜਾਣਦਾ, ਤੁਸੀਂ ਚੈੱਕ ਕਰਕੇ ਨੰਬਰ ਲਾਓ, ਤੁਹਾਨੂੰ ਗਲਤ ਲਾ ਲਿਆ ਕਿਤੇ।
ਓਹੋ ਭੋਲੇ, ਮੈਂ ਤੇਰੀ ਪ੍ਰੀਤ ਬੋਲਦੀ ਆ, ਭੁੱਲ ਗਿਆ?
ਕੌਣ ਪ੍ਰੀਤ? ਮੈਂ ਕਿਸੇ ਪ੍ਰੀਤ ਨੂੰ ਨਹੀਂ ਜਾਣਦਾ।
ਭੋਲੇ, ਕੱਲ ਤਾਂ ਤੂੰ ਮਿਲ ਕੇ ਗਿਆ।
ਨਹੀਂ ਜੀ, ਮੈਂ ਕਿਸੇ ਨੂੰ ਨਹੀਂ ਕੱਲ ਕੋਲ ਮਿਲਿਆ ਹੈਗਾ।
ਉਹ ਯਾਰ, ਸਿਲੰਡਰ ਰੱਖ ਕੇ ਗਿਆ ਘਰੇ ਤੂੰ।
ਅੱਛਾ, ਉਹ ਬੀਬੀ ਜੀ ਤੁਸੀਂ?
ਹਾਂ ਮੈਂ। ਭੋਲੇ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ।
ਨਹੀਂ ਜੀ ਨਹੀਂ, ਮੈਂ ਨਹੀਂ ਕਰਨਾ ਪਿਆਰ ਪਿਆਰ।
ਜੇ ਤੂੰ ਮੈਨੂੰ ਮਨਾ ਕੀਤਾ ਨਾ, ਮੈਂ ਆਪਣੇ ਡੈਡ ਨੂੰ ਕਹਿ ਕੇ ਤੇਰੇ ਤੇ ਛੇੜਛਾੜ ਦਾ ਪਰਚਾ ਦਰਜ ਕਰਵਾ ਦੇਣਾ।
ਨਾ ਜੀ ਨਾ, ਵੇਖਿਓ ਬੀਬੀ ਜੀ, ਕਿਤੇ ਗਰੀਬ ਜੀ ਰੋਜੀ ਰੋਟੀ ਤੇ ਨਾ ਲੱਤ ਮਾਰ ਦਿਓ।
ਮੈਨੂੰ ਨਹੀਂ ਪਤਾ, ਮੈਂ ਬਸ ਆ ਰਹੀ ਹਾਂ ਤੈਨੂੰ ਫੈਕਟਰੀ 'ਚ ਮਿਲਣ।
ਨਹੀਂ ਜੀ, ਤੁਸੀਂ ਇੱਥੇ ਨਾ ਆਇਓ ਜੀ।
ਨਹੀਂ ਨਹੀਂ, ਬਸ 10 ਮਿੰਟ ਵੇਟ ਕਰ, ਮੈਂ ਆ ਗਈ।
ਹਾਂਜੀ ਵੀਰ,
ਕੀ ਗੱਲ ਭਾਈ?
ਹਾਂ ਸਰਪੰਚ ਸਾਹਿਬ, ਕੀ ਗੱਲ ਹੋ ਗਈ? ਕਾਹਤੋਂ ਗੱਡੀ ਰੋਕੀ ਆ?
ਭੋਲੇ, ਤੈਨੂੰ ਪਹਿਲਾਂ ਵੀ ਕਿਹਾ ਸੀ ਨਾ ਵੀ ਇਹ ਬੰਦੇ ਸਾਡੇ ਪਿੰਡ ਚ ਆਉਣੇ ਨਹੀਂ ਚਾਹੀਦੇ, ਤੂੰ ਆਪਣੀ ਜਿੱਦ ਤੇ ਅੜਿਆ ਰਿਹਾ ਨਾ।
ਨਹੀਂ ਨਹੀਂ, ਇਹ ਤਾਂ ਮੇਰੇ ਆੜੀ ਨੇ ਜੀ, ਇਹ ਜੀ ਕੀ ਗੱਲ ਹੋ ਗਈ?
ਭੋਲੇ, ਤੈਨੂੰ ਪਤਾ ਚਿੱਟੇ ਨਾਲ ਪਿੰਡ ਵਿੱਚ ਕਿੰਨਾ ਕਹਿਰ ਮਚਿਆ ਪਿਆ, ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ।
ਤੁਹਾਨੂੰ ਪ੍ਰਧਾਨ ਸਾਹਿਬ ਹਰੇਕ ਬੰਦੇ ਸੱਕੀ ਲੱਗਦੇ ਨੇ, ਤੁਸੀਂ ਚੰਗੇ ਭਲੇ ਬੰਦੇ ਨੂੰ ਸਮਗਲਰ ਬਣਾਈ ਜਾਂਦੇ ਹੋ, ਇਹ ਚੰਗੀ ਨਹੀਂ ਹੈਗੀ ਤੁਹਾਡੇ ਵਾਸਤੇ ਗੱਲ ਇਹ।
ਭੋਲੇ, ਤੈਨੂੰ ਪਤਾ ਹੈ ਅਸੀਂ ਥਾਣੇ ਦੇ ਵਿੱਚ ਵੀ ਇਤਲਾਹ ਦਿੱਤੀ ਹੋਈ ਹੈ ਤੇ ਪਿੰਡ ਵੱਲੋਂ ਵੀ ਮਤਾ ਪਾਇਆ ਗਿਆ ਹੈ ਵੀ ਅਸੀਂ ਬਾਹਰਲਾ ਬੰਦਾ ਕੋਈ ਪਿੰਡ ਦੇ ਵਿੱਚ ਸ਼ੱਕੀ ਬੰਦਾ ਨਹੀਂ ਘੁੰਮਣ ਦਿਆਂਗੇ।
ਸਰਪੰਚ ਸਾਹਿਬ, ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਤੁਹਾਨੂੰ ਮੇਰੇ ਤੇ ਯਕੀਨ ਹੀ ਨਹੀਂ ਹੈਗਾ।
ਭੋਲੇ, ਤੇਰੇ ਤੇ ਸਾਨੂੰ ਯਕੀਨ ਤਾਂ ਹੈਗਾ, ਪਰ ਅਸੀਂ ਤਲਾਸ਼ੀ ਜ਼ਰੂਰ ਲਵਾਂਗੇ।
ਭੋਲੇ, ਤੈਨੂੰ ਪਤਾ ਸੱਜਣ ਦਾ ਮੁੰਡਾ ਪੂਰਾ ਹੋ ਗਿਆ ਚਿੱਟਾ ਖਾ ਕੇ, ਹੈ? ਉਹਦੀ ਮਾਂ ਕਿਵੇਂ ਬਿਆਨ ਪਾ ਰਹੀ ਸੀਗੀ। ਜੇ ਤੈਨੂੰ ਕੁਝ ਹੋ ਗਿਆ, ਤੇਰੀ ਮਾਂ ਦਾ ਕੀ ਹੋ ਜਾਣਾ, ਤੈਨੂੰ ਪਤਾ ਇਹ ਗੱਲ?
ਚੱਲ ਨਿਕਲ ਬਾਹਰ। ਉਹ ਭੋਲੇ।
ਹਾਂ ਬਾਈ।
ਛੱਡ ਯਾਰ, ਪਰ ਅਸੀਂ ਇੱਥੇ ਮੁੜ ਜਾਂਦੇ ਹਾਂ ਯਾਰ।
ਉਹ ਬਾਈ ਜੀ, ਆਪਾਂ ਚੋਰ ਆ ਵੀ ਉਰੋਂ ਮੁੜਾਂਗੇ? ਤੁਸੀਂ ਚਲੋ, ਆਪਾਂ ਪਿੰਡ ਚੱਲਦੇ ਆ, ਚਲੋ।
ਗਾੜੀ।
ਜਗਾੜੀ, ਤੁਸੀਂ ਮੇਰੇ ਭਰਾ ਹੋ ਯਾਰ, ਮੈਂ ਤੁਹਾਡੇ ਲਈ ਜਾਨ ਦੇਣ ਨੂੰ ਵੀ ਤਿਆਰ ਆ, ਤੁਸੀਂ ਮੇਰੇ ਤੇ ਸ਼ੱਕ ਕਰੀ ਜਾਂਦੇ ਹੋ?
ਉਹ ਨਹੀਂ ਭੋਲੇ, ਸ਼ੱਕ ਵਾਲੀ ਗੱਲ ਨਹੀਂ।
ਫਿਰ ਹੋਰ ਕੀ ਗੱਲ ਆ?
ਉਹ ਸਰਪੰਚ ਸਾਹਿਬ ਕਹਿੰਦੇ ਨੇ, ਅਸੀਂ ਮੁੜ ਜਾਣਾ ਉਰੋਂ ਯਾਰ।
ਨਹੀਂ ਬਾਈ।
ਵੱਡਿਆਂ ਦੀ ਵੀ ਮੰਨਣੀ ਪੈਂਦੀ ਐ ਭੋਲੇ। ਤੂੰ ਛੱਡ ਯਾਰ ਭੋਲੇ, ਛੱਡ ਗੁੱਸੇ ਨੂੰ, ਚੱਲ ਜਗਾੜੀ, ਆਪਾਂ ਚੱਲੀਏ।
ਭਾਈ, ਤੁਸੀਂ ਕਿੱਥੇ ਜਾਓਗੇ? ਪਰ ਗੱਡੀ ਦੀ ਤਲਾਸ਼ੀ ਤਾਂ ਦੇ ਕੇ ਜਾਓ ਨਾ।
ਤਲਾਸੀ? ਤਲਾਸੀ ਲੈ ਲਓ ਸਰਪੰਚ ਸਾਹਿਬ, ਲੈ ਲਓ ਤਲਾਸੀ।
ਹਾਂ, ਤਲਾਸ਼ੀ।
ਸਾਨੂੰ ਕੀ ਹੋਆ?
ਉਹ ਅਸੀਂ ਚਲੇ ਜਾਣਾ ਭੋਲੇ।
ਉਹ ਕੋਈ ਨਹੀਂ ਜਗਾੜੀ ਬਾਈ, ਲੈ ਲਓ ਤਲਾਸੀ ਇਹਨਾਂ ਨੂੰ।
ਤਲਾਸ਼ੀ ਲਓ ਪ੍ਰਧਾਨ ਜੀ, ਤਲਾਸ਼ੀ ਲਓ, ਤਲਾਸ਼ੀ ਲਓ, ਜ਼ਰੂਰ ਲਓ।
ਲਾ ਕੋਈ ਜਗਾੜ।
ਟੀਟੇ, ਹੁਣ ਕੀ ਗੱਲ ਲੱਗਣੀ ਆ?
ਉਹ ਤੁਸੀਂ ਡਰੋ ਨਾ ਬਾਈ, ਮੈਂ ਨਾਲ ਆ ਤੁਹਾਡੇ।
ਨਾ ਭੋਲੇ, ਤੂੰ ਮਾੜਾ ਲਾ, ਅਸੀਂ ਕਿਵੇਂ ਤਲਾਸ਼ੀ ਦੇ ਦਈਏ?
ਤੁਸੀਂ ਬਾਈ ਕਿਉਂ ਡਰੀ ਜਾਂਦੇ ਹੋ? ਮੈਂ ਹੈਗਾ ਜਦੋਂ।
ਭੋਲੇ, ਕੀ ਆਪਾਂ ਜਿੱਦ ਕਰਨੀ ਸੀ ਯਾਰ।
ਕੀ ਜਿੱਦ ਸੀ ਯਾਰ ਇਹ ਭੋਲੇ।
ਹੋਰ ਸਾਰੇ ਕੰਮ ਕਰਨੇ ਸੀ ਅੱਜ ਆਪਾਂ।
ਉਹ ਰੋਜ਼ ਮੈਨੂੰ ਕਹਿ ਦਿੰਦੇ ਨੇ ਤੂੰ ਐਂ ਕਰਦਾ, ਆਹ ਕਰਦਾ।
ਰੋਕ ਯਾਰ, ਸਰਪੰਚ ਸਾਹਿਬ ਨੂੰ ਰੋਕ।
ਉਹ ਮਿਲੇ ਸਰਪੰਚ ਸਾਹਿਬ, ਮਿਲੇ ਕੁਛ?
ਲੱਭਦੇ, ਤਲਾਸ਼ੀ ਲੈ ਰਹੇ। ਇਹ ਪ੍ਰਧਾਨ ਕੀ ਹੈ ਇਹ? ਸਰਪੰਚ ਸਾਹਿਬ ਸਮਾਨ ਕਹਿੰਦੇ ਤੇ ਆਪਾਂ।
ਇਹ ਤਾਂ ਉਹੀ ਹੈਗੀ।
ਇਹ ਤਾਂ ਚਿੱਟਾ ਹੈ ਜੀ।
ਚਿੱਟਾ ਕੀ ਹੈ ਬਈ?
ਪਿੰਡ 'ਚ ਜ਼ਹਿਰ ਵੰਡਣ ਆਏ ਤੇ।
ਪਤਾ ਨਹੀਂ ਬਾਈ ਸਾਨੂੰ।
ਇਹ ਤਾਂ ਇਹੀ ਕੰਮ ਕਰਦੇ। ਫੜੋ ਫੜੋ ਉਹਨਾਂ ਨੂੰ, ਫੜੋ।
ਫੜੋ ਇਹਨਾਂ ਨੂੰ, ਜਾਣ ਨਾ।
ਫੜ ਲਓ।
ਓ
ਨਾ ਭੋਲੇ ਵੀਰੇ, ਸਾਨੂੰ ਨਹੀਂ ਪਤਾ ਗੱਲ ਦਾ।
ਪ੍ਰਧਾਨ ਸਾਹਿਬ, ਖਬਰਦਾਰ ਇਹਨਾਂ ਨੂੰ ਕੁਛ ਕਿਹਾ, ਇਹ ਮੇਰੇ ਭਰਾ ਨੇ।
ਬੋਲੇ, ਆ ਦੱਸ ਕੀ ਹੈ ਹੁਣ?
ਬਾਈ, ਸਾਨੂੰ ਨਹੀਂ ਪਤਾ ਇਹ, ਬੋਲੇ, ਸਾਨੂੰ ਨਹੀਂ ਪਤਾ।
ਇਹ ਸਰਪੰਚ ਸਾਹਿਬ, ਇਹਨਾਂ ਦੀ ਕੋਈ ਗਲਤੀ ਨਹੀਂ ਹੈਗੀ, ਇਹ ਮੇਰਾ ਹੈਗਾ, ਇਹ ਮੇਰਾ ਸਮਾਨ ਹੈਗਾ।
ਨਹੀਂ ਪਤਾ ਵੀਰੇ।
ਪਿੰਡ ਦਾ ਨਾਮ ਤੇਰਾ
ਮੈਡਮ, ਥਾਣੇ 'ਚ ਫੋਨ ਕਰੋ।
ਠੀਕ ਹੈ ਜੀ ਸਰਪੰਚ ਸਾਹਿਬ, ਕਰ ਦਿੰਦੇ ਹਾਂ ਜੀ। ਹੈਲੋ ਥਾਣੇਦਾਰ ਸਾਹਿਬ, ਸਾਡੇ ਪਿੰਡ ਦੇ ਮੋੜ ਤੇ ਆ ਜਾਓ, ਆ ਚਿੱਟੇ ਵਾਲੇ ਮੁੰਡੇ ਫੜੇ ਗਏ ਸਾਰੇ ਜੀ।
ਹਾਂਜੀ ਸਰਪੰਚ ਸਾਹਿਬ।
ਆਹ ਫੜਿਆ ਜੀ, ਦੇਖੋ ਕੀ ਹੈ ਜੀ।
ਅੱਛਾ, ਚਿੱਟਾ ਇਹ ਇਹਨਾਂ ਕੋਲ? ਇਹਨਾਂ ਦੀ ਤਾਂ ਆਪਾਂ ਨੂੰ ਬਹੁਤ ਟਾਈਮ ਤੋਂ ਭਾਲ ਸੀਗੀ। ਚਲੋ ਬੈਠੋ ਗੱਡੀ, ਚਲੋ ਬੈਠੋ ਗੱਡੀ 'ਚ।
ਬੈਠੋ ਅੰਦਰ।
ਬੈਠੋ, ਕੀ ਇਹਨਾਂ ਨੇ ਗੰਦ ਪਾਇਆ ਇੱਥੇ ਪੰਜਾਬ 'ਚ। ਬੈਠੋ ਗੱਡੀ 'ਚ।
ਕਿੰਨਾ ਚਿਰ ਹੋ ਗਿਆ?
ਬੈਠੋ।
ਕਿੰਨਾ ਚਿਰ ਹੋ ਗਿਆ ਤੁਹਾਡੇ ਮਗਰ?
ਬੈਠੋ ਬੈਠੋ, ਲਾਓ ਇਹਨਾਂ ਨੂੰ।
ਮੈਨੂੰ
ਜਲਦੀ ਕਰੋ, ਜਲਦੀ।
ਚਲੋ ਤੁਸੀਂ ਚਲੋ, ਮੈਂ
ਓਕੇ ਸਰ, ਓਕੇ।
ਲਓ ਸ਼ਮਸ਼ੇਰ ਸਿੰਘ ਜੀ, ਡੱਕੋ ਇਹਨਾਂ ਨੂੰ ਅੰਦਰ।
ਸਰ, ਕਰੋ ਇਹਨਾਂ ਨੂੰ ਬੰਦ।
ਸਰ, ਇੱਕ ਮਿੰਟ ਗੱਲ ਤਾਂ ਸੁਣੋ ਸਰ।
ਸਰਦਾਰ ਜੀ, ਗੱਲ ਸੁਣ ਸਾਡੀ।
ਹਾਂਜੀ, ਦੱਸੋ।
ਸਰਦਾਰ ਜੀ, ਅਸੀਂ ਨਹੀਂ ਇਹਨੂੰ ਜਾਣਦੇ ਹੈਗੇ, ਜਿਹੜਾ ਰਸਤੇ ਸਾਨੂੰ ਲਿਫਟ ਲੈ ਕੇ ਬੈਠਾ ਜੀ ਇਹ।
ਸਾਨੂੰ ਤਾਂ ਆਪ ਨਹੀਂ ਪਤਾ ਜੀ ਕੌਣ ਆ ਇਹ।
ਸਾਹਿਬ ਜੀ, ਇਹ ਸਹੀ ਕਹਿ ਰਹੇ ਨੇ, ਮੈਂ ਤਾਂ ਰਸਤੇ 'ਚ ਹੀ ਬੈਠੇ ਸੀ ਇਹਨਾਂ ਨਾਲ।
ਨਹੀਂ ਨਹੀਂ ਸਰ, ਇਹ ਇਕੱਠੇ ਨੇ ਸਾਰੇ। ਤੇ ਤੁਸੀਂ ਕੌਣ ਹੋ?
ਅਸੀਂ ਸਰਦਾਰ ਬਘੇਲ ਸਿੰਘ ਦੇ ਬੰਦੇ ਜੀ, ਅਸੀਂ ਤਾਂ ਪਿੰਡ ਨੂੰ ਜਾ ਰਹੇ ਸੀਗੇ, ਇਹਨੇ ਰਸਤੇ ਹੱਥ 'ਚ ਅਸੀਂ ਬਿਠਾ ਲਿਆ, ਸਾਨੂੰ ਕੀ ਪਤਾ ਇਹਦੇ ਕੋਲ ਕੀ ਹੈ।
ਤੁਸੀਂ ਐਂ ਕਰੋ ਮੈਡਮ, ਇਹਨਾਂ ਨੂੰ ਜਾਣ ਦਿਓ, ਕਰੋ ਅੰਦਰ।
ਸਰਦਾਰ ਜੀ, ਇੱਕ ਗੱਲ ਹੋਰ ਆ ਜੀ, ਉਹ ਗੱਡੀ ਸਾਡੀ ਸਰਦਾਰ ਜੀ ਗੱਡੀ ਹੈ ਜੀ, ਗੱਡੀ ਵੀ ਸਾਡੀ ਛੱਡ ਦਿਓ ਜੀ।
ਕਰੋ ਅੰਦਰ ਇਹਨਾਂ ਨੂੰ। ਇਹਨਾਂ ਨੂੰ ਜਾਣ ਦਿਓ, ਇਹਨੂੰ ਕਰੋ ਅੰਦਰ।
ਗੱਡੀ ਲੈ ਸਰਦਾਰ ਜੀ।
ਜਾਓ ਤੁਸੀਂ।
ਸਾਡੀ ਧੰਨਵਾਦ ਸਰਦਾਰ ਜੀ।
ਧੰਨਵਾਦ।
ਬਚ ਗਏ ਓਏ।
ਜਗਾੜੀਆ ਤਾਂ ਜਗਾੜੀ ਲੱਗ ਗਿਆ।
ਉਹ ਚੱਲ ਚੱਲ, ਠੀਕ ਹੈ, ਬਾਹਰ ਜਾ ਕੇ ਗੱਲ ਕਰਦੇ ਹਾਂ, ਔਰ ਤਾਂ ਨਿਕਲਦਾ ਹੈ।
ਚੱਲ ਚੱਲ, ਠੀਕ ਹੈ, ਠੀਕ ਹੈ, ਠੀਕ। ਸਰਦਾਰ ਜੀ,
ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ।
ਉਹ ਕੀ ਗੱਲ ਹੋ ਗਈ? ਸੁੱਖ ਤਾਂ ਹੈ?
ਸਰਦਾਰ ਜੀ, ਸੁੱਖ ਨਹੀਂ, ਭੋਲੇ ਪਿੰਡ ਵਾਲਾ ਮਾਲ ਫੜਿਆ ਗਿਆ।
ਹੈਂ? ਸਾਲਾ ਮਾਲ ਫੜੇਗਾ, ਤੁਸੀਂ ਕੀ ਕਰਦੇ ਹੋ ਉੱਥੇ?
ਸਰਦਾਰ ਜੀ, ਉਸ ਕਹਾਣੀ ਕੁਝ ਹੋਰ ਬਣ ਗਈ ਸੀ ਜੀ।
ਕੀ ਹੋਇਆ?
ਸਰਦਾਰ ਜੀ, ਜਦੋਂ ਸਾਨੂੰ ਘੇਰ ਲਿਆ ਨਾ, ਗੱਡੀ ਤਲਾਸ਼ੀ ਲਈ ਭੋਲੇ ਪਿੰਡ ਸਰਪੰਚ ਉਹਨਾਂ ਨੇ, ਇੱਕ ਪ੍ਰਧਾਨ ਸੀਗਾ, ਤਾਂ ਗੱਡੀ ਚੋਂ ਮਾਲ ਮਿਲ ਗਿਆ ਤੇ ਸਾਨੂੰ ਫੜ ਕੇ ਮਾਲ ਨਾਲ ਜਦੋਂ ਕੁੱਟਣ ਲੱਗੇ ਤਾਂ ਭੋਲਾ ਅੱਗੇ ਹੋ ਗਿਆ।
ਹੂੰ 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 ਕੀ ਕਹਿੰਦਾ ਭੋਲਾ?
ਭੋਲਾ ਕਹਿੰਦਾ ਵੀ ਇਹਨਾਂ ਨੂੰ ਹੱਥ ਨਾ ਲਾਇਓ, ਇਹ ਮਾਲ ਮੇਰਾ ਹੈ।
ਹਾਂ, ਅੱਛਾ।
ਜਦੋਂ ਐਂ ਕਹਤਾ, ਉਹਨਾਂ ਨੇ ਨਾਲ ਦੇ ਨਾਲ ਪੁਲਿਸ ਬੁਲਾ ਲਈ ਜੀ।
ਹੂੰ
ਪੁਲਿਸ ਭੋਲੇ ਨੂੰ ਤੇ ਨਾਲੇ ਸਾਨੂੰ ਦੋਨਾਂ ਨੂੰ ਫੜ ਕੇ ਥਾਣੇ ਲੈ ਗਏ।
ਥਾਣੇ ਲੈ ਗਏ।
ਥਾਣੇ ਜਾ ਕੇ ਸਾਨੂੰ ਤਾਂ ਛੱਡ, ਅਸੀਂ ਸਰਦਾਰ ਜੀ ਤੁਹਾਡਾ ਨਾਂ ਲੈਤਾ ਵੀ ਇਸ ਤਰ੍ਹਾਂ ਦੀ ਫੈਕਟਰੀ 'ਚ ਕੰਮ ਕਰ ਦਿਆਂਗੇ, ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਹੈਗੇ।
ਤੁਸੀਂ ਕਿਉਂ ਕਿਵੇਂ ਆ ਗਏ ਹੁਣ? ਹੈਂ,
ਤਾਂ ਉਹਨਾਂ ਨੇ ਸਾਨੂੰ ਛੱਡਤਾ ਤੇ ਨਾਲ ਗੱਡੀ ਵੀ ਛੱਡਤੀ ਜੀ।
ਗੱਡੀ ਓਕੇ।
ਹਾਂਜੀ,
ਹੁਣ 5-7 ਦਿਨ ਤੁਸੀਂ ਅੰਡਰਗਰਾਉਂਡ ਰਹੋ, ਚਮਕਣਾ ਨਹੀਂ, ਲੁਕ ਛਿਪ ਕੇ ਰਹੋ।
ਸਰਦਾਰ ਜੀ, ਉਹ ਤੁਸੀਂ ਬੇਫਿਕਰ ਰਹੋ, ਤੁਹਾਡਾ ਹੱਥ ਸਾਡੇ ਸਿਰਾਂ ਤੇ ਚਾਹੀਦਾ, ਉਹ ਅਸੀਂ ਆਪੇ ਸਾਂਭ ਲਾਂਗੇ।
ਜਾਓ, ਕੋਈ ਗੱਲ ਨਹੀਂ, ਜਾਓ,
ਫਿਕਰ ਨਾ ਕਰਿਓ ਹੁਣ ਤੁਸੀਂ।
ਦਿਸਣਾ ਨਹੀਂ ਹੁਣ।
ਠੀਕ ਹੈ ਸਰ,
ਆ ਮੂੰਹ ਸਿਰ ਲਪੇਟ ਕੇ ਲੰਘਿਓ,
ਠੀਕ ਹੈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਜਾਓ।
ਅੱਜ ਗਾੜੀਆਂ ਚੱਲੀਏ।
ਲੈ ਵੀ ਬਘੇਲ ਸਿਆਂ, ਇਹਨਾਂ ਤਾਂ ਜਿਹੜੀ ਸੁਆਹ ਉਡਾਉਣੀ ਸੀ ਉਡਾਤੀ, ਹੁਣ ਤਾਂ ਤੈਨੂੰ ਹੀ ਕਰਨਾ ਪੈਣਾ ਕੁਛ। ਇਹ ਸਾਲੀਆਂ ਬਲੈਕੀਆਂ ਦੇ ਤਿੰਨ ਤਿੰਨ ਅੱਖਾਂ ਹੁੰਦੀਆਂ ਨੇ, ਇਹ ਸਾਲੇ ਜਮੀ ਅੱਗੇ ਪਿੱਛੇ ਦੇਖਦੇ। ਚੱਲ ਫਿਰ ਬਘੇਲ ਸਿਆਂ, SSP ਸਾਹਿਬ ਨੂੰ ਮਿਲੀਏ, ਦੁਬਾਰਾ ਕੰਮ ਸਟਾਰਟ ਕਰੀਏ। ਲੈ ਰੱਬ ਦਾ ਨਾਮ।
ਇੱਥੇ ਨਹੀਂ ਮੰਨਣਾ ਹੈਗਾ।
ਅਰੇ ਸਾਹਿਬ ਜੀ, ਇਹ ਮੇਰੀ ਹੈ ਸਾਹਿਬ ਜੀ। ਨਹੀਂ ਮੈਂ ਨਹੀਂ, ਮੇਰੀ ਜ਼ਮਾਨਤ ਨਹੀਂ ਨਿਕਲ।
ਰੁਕੋ ਜੀ। ਹਾਂ, ਲਓ
ਨਹੀਂ।
ਲਾ ਲਓ, ਇਹਨੇ ਇੱਕ ਨਹੀਂ ਮੰਨਣਾ।
ਉਹ ਨਹੀਂ,
ਲਾਓ ਲਾਓ, ਇਹਨੇ ਨਹੀਂ ਮੰਨਣਾ ਹੈਗਾ, ਲਾਓ।
ਉਹ ਨਹੀਂ ਯਾਰ,
ਫਿਰੋ ਫਿਰੋ, ਕੋਈ ਕਹਿ ਨਹੀਂ ਮੰਨਣਾ।
ਉਹ
ਬੋਲੋ,
ਮੇਰੀ ਹੈ, ਉਹ ਮੇਰੀ ਹੈ, ਮੇਰੀ।
ਝੋਟਾ ਲਾਓ ਨੇ, ਗੰਦ ਪਾਇਆ ਇਹਨਾਂ ਨੇ।
ਹਾਂਜੀ ਮੈਂਬਰ ਸਾਹਿਬ, ਫਿਰ ਕੱਲ ਪਟਵਾਰੀ ਮਿਲਿਆ ਕਿ ਨਹੀਂ? ਕੱਲ ਤੁਸੀਂ ਗਏ ਸੀ ਪਟਵਾਰੀ ਕੋਲ।
ਉਹ ਮਿਲਿਆ ਨਹੀਂਗਾ ਯਾਰ, ਮੈਂ ਤਾਂ ਹੋਰ ਚੱਕਰ ਚ ਉਲਝ ਗਿਆ ਗੱਲ।
ਸ਼ਾਮ ਲਾਟ ਜੀ ਦਾ ਫੋਨ ਆਇਆ ਕਹਿੰਦੇ ਪਰਾਂ ਥੋੜਾ ਜਿਹਾ
ਕਰਵਾ ਦਿੰਦੇ ਆ ਉਹ ਵੀ, ਆਪਾਂ ਜਾਣਾ ਪਊ ਆਪਾਂ ਨੂੰ ਉਹਦੇ ਲਵੇ।
ਘੁੰਮ ਨਰੇਗਾ ਵਾਲੇ ਰੌਲਾ ਪਾਈ ਜਾਂਦੇ ਨੇ।
ਇੱਕ ਨੂੰ ਲੈ ਜਾਣਾ ਬਾਰੇ ਉਹ ਕੀ ਕਰਨਾ?
ਉਹ ਵੀ ਬਟ
ਉਹ ਕਹਿੰਦੇ ਸਾਡਾ ਨਵਾਂ ਮੀਟ ਲਾਓ, ਦੱਸੋ ਕਿਹਦਾ ਮੀਟ ਲਾਈਏ? ਉਹ ਮੀਟ ਪਿੱਛੇ ਲੜੀ ਲੜੀ ਜਾਂਦੇ।
ਸਰਪੰਚ ਸਾਹਿਬ,
ਹੁਣ ਬੋਲੋ ਜੀ, ਕੀ ਕਰਨਾ?
ਆ ਜਾਓ ਬਚਨ ਸਿੰਘ, ਆ ਜਾਓ, ਆ ਜਾਓ, ਆ ਜਾਓ,
ਸਤਿ
ਆਓ ਸਰਪੰਚ ਸਾਹਿਬ।
ਲੰਘਿਓ।
ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬੈਠੋ
ਵਧੀਆ, ਹੋ ਠੀਕ ਹੈ
ਬੈਠੋ।
ਸਰਪੰਚ ਸਾਹਿਬ, ਠੀਕ ਹੋ?
ਹਾਂ ਜੀ, ਠੀਕ ਠਾਕ ਜੀ। ਮੈਂ ਤਾਂ ਸਰਪੰਚ ਸਾਹਿਬ ਬੇਨਤੀ ਲੈ ਕੇ ਆਇਆ ਸੀਗਾ, ਉਹ ਮੇਰੇ ਮੁੰਡੇ ਨੂੰ ਭੋਲੇ ਨੂੰ ਤੁਹਾਨੂੰ ਪਤਾ ਜੀ ਪੁਲਿਸ ਵਾਲੇ ਲੈ ਕੇ ਫੜ ਕੇ, ਉਹਦਾ ਤੁਸੀਂ ਹੀਲਾ ਕਰੋ ਜੀ, ਛਡਾ ਕੇ ਲਿਆਓ।
ਹੋਰ ਕਿਵੇਂ? ਦੱਸੋ। ਉਹ ਮੁੰਡਾ ਤਾਂ ਦੇਖੋ ਆਪਣੇ ਪਿੰਡ ਦਾ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸ਼ਰੀਫ ਮੁੰਡਾ, ਮੈਨੂੰ ਤਾਂ ਲੱਗਿਆ ਵੀ, ਪਰ ਉਹ ਪਤੰਦਰ ਨੇ ਆਪਣੇ ਆਪ ਪਤਾ ਨਹੀਂ ਕੀ, ਉਹ ਕਹਿੰਦਾ ਮੇਰਾ ਸਮਾਨ ਆ, ਆਪਦੇ ਆਪ ਹੀ ਬੋਲੀ। ਕੱਲ੍ਹ ਇਹ ਤਾਂ ਮੌਕੇ ਤੇ ਹੈ ਨਹੀਂ ਸੀ ਕੱਲ੍ਹ,
ਗਲਤੀ ਮੁੰਡੇ ਦੀ ਹੈ ਨਾ,
ਹਾਂ, ਮੈਂ ਤਾਂ ਲੰਘਿਆ ਹੋਇਆ ਸੀਗਾ।
ਮੌਕੇ ਤੇ ਤੁਸੀਂ ਹੈ ਨਹੀਂ ਸੀ।
ਇਹੀ ਤਾਂ ਦੁੱਖ ਆ ਸਰਪੰਚ ਸਾਹਿਬ, ਇਸੇ ਗੱਲ ਦਾ ਤਾਂ ਰੋਣਾ ਗਾ ਵੀ ਉਹਨੇ ਆਪਦੇ ਜੁੰਮੇ ਇਹ ਇਲਜ਼ਾਮ ਕਿਉਂ ਲਿਆ, ਕਿਹੜੇ ਡਰ ਤੋਂ ਲਿਆ ਉਹਨੇ।
ਉਹ ਤਾਂ ਮੁੰਡੇ ਨੂੰ ਪੁੱਛੇ, ਪਹਿਲਾਂ ਮੁੰਡੇ ਨੂੰ ਪੁੱਛੋ ਨਾ।
ਅਸੀਂ ਤਾਂ ਆਪਣੇ ਪਿੰਡ ਦੇ ਬੱਚਿਆਂ ਦੀ ਐਂ ਕਹਿੰਦੇ ਹਾਂ ਵੀ ਸਾਡਾ ਕੋਈ ਲਾਂਭਾ ਨਾ ਆਵੇ, ਕੋਈ ਉਹ ਨਾ ਆਵੇ। ਅਸੀਂ ਤਾਂ ਕਿਹਾ ਸੀ ਵੀ ਉਹਨੂੰ ਪਹਿਲਾਂ ਰੋਕਿਆ ਵੀ ਇਹ ਬੰਦੇ ਜਿਹੜੇ ਤੁਹਾਡੇ ਲਈ ਫਿਰਦਾ ਨਾਲ, ਇਹ ਸਾਡੇ ਭਾਈ ਪਿੰਡ 'ਚ ਆਉਣੇ ਨਹੀਂ ਚਾਹੀਦੇ। ਪਿੰਡ 'ਚ ਫਿਰ ਅਸੀਂ ਪੰਚਾਇਤ ਨੇ ਮਤਾ ਵੀ ਪਾਇਆ ਸਾਰੇ ਪਿੰਡ ਨੇ। ਉਹ ਮਤਾ ਪਾਉਣ ਦੇ ਬਾਵਜੂਦ ਵੀ ਉਹਨਾਂ ਦੇ ਨਾਲ ਫਿਰਦਾ, ਨਾਲ ਉਹਨਾਂ ਦਾ ਸਮਾਨ ਫੜਿਆ ਗਿਆ। ਉਹ ਤੇ ਮੌਕੇ ਤੇ ਕਹਿੰਦਾ ਮੇਰਾ ਸਮਾਨ।
ਫੜਿਆ ਸਮਾਨ ਫੜਿਆ ਫੇਰ
ਮੇਰੇ ਤਾਂ ਬੇਨਤੀ ਹੈ ਸਰਪੰਚ ਸਾਹਿਬ ਤੁਹਾਨੂੰ, ਤੁਸੀਂ ਆਪਣੇ ਲੈਵਲ ਤੇ ਬੁਲਾ ਕੇ ਉਹਨੂੰ ਪੰਚਾਇਤ ਦੇ ਵਿੱਚ ਪੁੱਛ ਕੇ ਨਾ ਉੱਥੋਂ ਮੇਰੇ ਮੁੰਡੇ ਦਾ ਖਹਿੜਾ ਛਡਾਓ ਥਾਣੇ ਚੋਂ।
ਚਲੋ ਹੁਣ ਤੁਸੀਂ ਆਏ ਹੋ ਫਿਰ,
ਆਪਣੇ ਲੈਵਲ ਤੇ ਪੰਚਾਇਤ ਤੇ ਬਿਠਾ ਕੇ ਤੁਸੀਂ ਨਾ ਇੱਥੇ ਸੱਦ ਕੇ ਉਹਨੂੰ ਤੁਸੀਂ ਜੋ ਡੰਡ ਲਾਉਣਾ ਲਾਓ, ਜਿਵੇਂ ਸਮਝਾਉਣਾ ਸਮਝਾ ਦਿਓ।
ਚਲੋ ਹੁਣ ਆਏ ਹੋ ਫਿਰ ਵੀ ਪਿੰਡ ਦੇ ਹੋ, ਫਿਰ ਵੀ ਹੁਣ ਪਿੰਡ ਦਾ
ਪਰ ਮੇਰਾ ਮਨ ਗਵਾਹੀ ਦਿੰਦਾ ਵੀ ਮੇਰਾ ਪੁੱਤ ਇਹ ਕੰਮ ਨਹੀਂ ਕਰ ਸਕਦਾ।
ਤੇ ਮੁੰਡੇ ਮੰਨ ਗਏ ਜੀ, ਕਹਿ ਰਿਹਾ ਮੁੰਡਾ ਮੰਨ ਲਿਆ।
ਮੈਂਬਰ ਸਾਹਿਬ, ਮੈਂ ਇਹੀ ਕਹਿਣਾ ਵੀ ਤੁਸੀਂ ਮੋਤਬਰ ਬੰਦੇ ਹੋਗੇ, ਤੁਸੀਂ ਇਹ ਚੀਜ਼ ਦੀ ਪੜਤਾਲ ਕਰੋ ਜੀ, ਲੱਭੋ ਇਹ ਚੀਜ਼ ਨੂੰ। ਹੁਣ ਆਪਾਂ ਨਗਰ 'ਚ ਰਹਿੰਦੇ ਹਾਂ ਕਿ ਤੁਹਾਨੂੰ ਵੀ ਪਤਾ ਭੋਲੇ ਬਾਰੇ ਵੀ ਭੋਲਾ ਕਿਵੇਂ ਦਾ ਮੁੰਡਾ ਗਾ।
ਪਤਾ ਹੁਣ ਦਿਨੋਂ ਦਿਨ ਤਾਂ ਵਾਰਦਾਤੀਆਂ, ਉਹਨਾਂ ਮੁੰਡਾ ਮਰ ਗਿਆ, ਪਾਲੇ ਦਾ ਮਰ ਗਿਆ ਤੇ ਮੁੰਡਾ, ਉਹਦੀ ਮਾਂ ਦੇਖ ਲਓ ਕਿਵੇਂ ਝੱਲੀ ਜਾਂਦੀ ਹੈ, ਇਕੱਲਾ ਇਕੱਲਾ ਮੁੰਡਾ, 22 ਸਾਲ ਦਾ ਮੁੰਡਾ। ਹੁਣ ਜਦ ਪਿੰਡ ਦੇ ਵਿੱਚ ਇਹੋ ਜਿਹੀਆਂ ਹੋਣੀਆਂ ਮੌਤਾਂ ਹੋਣ ਲੱਗ ਗਈਆਂ, ਫਿਰ ਸਾਰਾ ਪਿੰਡ ਹੀ ਖਿਲਾਫ ਹੋ ਜਾਂਦਾ। ਹੁਣ ਅਸੀਂ ਤਾਂ ਕਹਿੰਦੇ ਵੀ ਚੱਲ ਸਾਡੇ ਮੁੰਡੇ ਦੀ ਗਲਤੀ ਨਹੀਂ, ਪਰ ਹੁਣ ਪਿੰਡ
ਸਰਪੰਚ ਸਾਹਿਬ, ਮੈਂ ਤੁਹਾਡੀ ਗੱਲ ਤੇ ਫੁੱਲ ਚੜਾਉਣਾ ਜੀ, ਜਿਹੜੇ ਬੰਦੇ ਨਸ਼ਾ ਵੇਚਦੇ ਨੇ, ਆਪਣਾ ਬਣਦਾ, ਆਪਣੇ ਪਿੰਡ ਦੀ ਵੀ ਜ਼ਿੰਮੇਵਾਰੀ ਆ, ਪੰਚਾਇਤ ਦੀ ਵੀ ਜ਼ਿੰਮੇਵਾਰੀ ਆ। ਭਾਈ ਜਿਹੜਾ ਬੰਦਾ ਆਪਾਂ ਨੂੰ ਕੋਈ ਬੇਗਾਨਾ ਲੱਗਦਾ ਜਾਂ ਕੋਈ ਓਪਰਾ ਲੱਗਦਾ, ਉਹ ਤੇ ਕਾਰਵਾਈ ਕਰੋ।
ਫਿਰ ਨਾਲ ਚੱਲੋ ਜੀ, ਗੱਲ ਕੋਈ ਤਾਂ ਕਰਿਆ, ਨਾਲ ਚੱਲੋਗੇ ਨਾ।
ਮਾਂ
ਦੇਖੋ, ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਬੇਨਤੀ ਹੈ ਸਰਪੰਚ ਸਾਹਿਬ, ਤੁਸੀਂ ਮੇਰੇ ਕਰਕੇ ਨਾ ਮੇਰੇ ਨਾਲ ਜਾ ਕੇ ਇੱਕ ਵਾਰੀ ਉਹਨੂੰ ਛੁਡਾ ਕੇ ਲਿਆਓ। ਉਹ ਤੋਂ ਬਾਅਦ ਤੁਹਾਡਾ ਵੀ ਭਤੀਜਾ ਉਹ ਆਪਣੇ ਲੈਵਲ ਤੇ ਕਿਵੇਂ ਮਰਜ਼ੀ ਉਹਨੂੰ ਤਾੜ ਦੇ, ਮੈਨੂੰ ਕੋਈ ਇਤਰਾਜ਼ ਨਹੀਂ।
ਉਹ ਆਪਣੇ ਕਰਕੇ ਅਸੀਂ ਨੇ ਬੁਲਾਇਆ ਸੀ ਉਹਦੇ ਪੰਚਾਇਤ ਦੇ ਵਿੱਚ ਵੀ ਚਲੋ ਬੱਚਾ ਗਲਤੀ ਵੀ ਹੋ ਜਾਂਦੀ ਹੈ, ਚੱਲ ਸਮਝ ਜਾਂਦਾ, ਪਰ ਉਹ ਮੰਨੇ ਨਹੀਂ। ਅਸੀਂ ਉਹਨੂੰ ਰੋਕਿਆ ਸੀ ਵੀ ਉਹ ਬੰਦੇ ਜਿਹੜੇ ਨਾਲ ਲੈ ਕੇ ਆਉਂਦਾ ਉਹ ਨਾ ਲੈ ਕੇ ਆਉਣ।
ਸਾਰੇ ਬੰਦੇ ਸ਼ੱਕ ਕਰਦੇ ਸੀ। ਉਹ ਕੁਦਰਤੀ ਦੇਖ ਫੜਿਆ ਗਿਆ ਮਾਲ, ਫੇਰ ਫੜਿਆ ਗਿਆ ਆਪ ਦਾ ਕਹਿੰਦਾ ਮੇਰਾ ਮਾਲ ਆ। ਉਹਦੇ ਤੁਹਾਨੂੰ ਪੰਚਾਇਤ ਦੇ ਵਿੱਚ ਬੁਲਾ ਕੇ ਗਿਆ ਸੀ, ਉਹ ਤੁਹਾਨੂੰ ਕਿਵੇਂ ਭੱਜ ਭੱਜ ਕੇ ਪੈਂਦਾ ਸੀ, ਤੁਹਾਡੇ ਸਾਹਮਣੇ ਹੀ ਪੈਂਦਾ ਸੀ, ਤੁਹਾਨੂੰ ਖਿੱਚ ਕੇ ਲੈ ਗਿਆ। ਤੇ ਬਾਕੀ ਹੁਣ ਦੱਸੋ ਮੈਂਬਰ ਸਾਹਿਬ, ਆਪਣੇ ਪਿੰਡ ਦਾ ਬੱਚਾ ਹੈ, ਉਹਦੇ ਬਾਰੇ ਹੁਣ ਕੀ ਆਪਾਂ, ਬਚਨ ਸਿੰਘ ਆਇਆ, ਸਿਆਣਾ ਬੰਦਾ ਇਹ ਤਾਂ ਉਹਦਾ ਚੱਲ ਬੱਚਾ ਹੈ।
ਹੁਣ ਸਾਨੂੰ ਦੱਸੀਏ ਕੀ, ਉਹ ਤਾਂ ਹੁਣ ਦੇਖੋ ਬੋਲੀ ਦੇ ਲਓ ਪੰਚਾਇਤ 'ਚ ਕਿਵੇਂ ਬੋਲ ਰਿਹਾ ਸੀਗਾ ਸਾਰੇ ਬੰਦਿਆਂ ਨੂੰ, ਇਹ ਸਾਰੇ ਸੁਣ ਰਹੇ ਸੀਗੇ ਆਪਣੇ।
ਹਾਂ, ਸਾਰੇ ਸੁਣਦੇ ਸੀ।
ਚਲੋ ਮੈਂਬਰ ਸਾਹਿਬ, ਉਹ ਚੀਜ਼ ਦੀ ਮੈਂ ਮਾਫੀ ਮੰਗਦਾ। ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਪੰਚਾਇਤ ਰੱਬ ਦਾ ਦੂਜਾ ਨਾਂ, ਵੀ ਤੁਸੀਂ ਮੇਰੇ ਨਾਲ ਜਾ ਕੇ ਉਹਨੂੰ ਇੱਕ ਵਾਰੀ ਘਰੇ ਲੈ ਕੇ ਆਓ।
ਫਿਰ ਉਹ ਮੰਨ ਗਿਆ ਜੀ ਲੈਣ ਕਿ ਮੇਰਾ ਮਾਲ ਹੈ।
ਚਲੋ ਅਸੀਂ ਫੋਨ ਕਰਦੇ ਹਾਂ, ਚੱਲਦੇ ਹਾਂ, ਦੇਖਦੇ ਹਾਂ।
ਚਲੋ ਠੀਕ। ਠੀਕ ਹੈ ਸਰਪੰਚ ਸਾਹਿਬ ਜੀ।
ਠੀਕ ਹੈ।
ਕੀ ਗੱਲ ਚੰਨੀ, 2-3 ਦਿਨ ਹੋ ਗਏ ਤੂੰ ਕਾਲਜ ਨਹੀਂ ਆਈ ਹੈਗੀ?
ਪ੍ਰੀਤ, ਕੀ ਦੱਸਾਂ, ਸਾਡਾ ਤਾਂ ਰੱਬ ਵੀ ਵੈਰੀ ਬਣ ਗਿਆ।
ਕਿਉਂ, ਕੀ ਹੋ ਗਿਆ?
ਪ੍ਰੀਤ, ਕੀ ਦੱਸਾਂ ਤੈਨੂੰ ਮੈਂ, ਮੇਰਾ ਭਰਾ ਨਾ ਸ਼ਹਿਰ 'ਚ ਨਾ ਫੈਕਟਰੀ 'ਚ ਕੰਮ ਕਰਦਾ।
ਅੱਛਾ।
ਉਹ ਪਰਸੋਂ ਆਪਣੇ ਦੋਸਤ ਨਾਲ ਪਿੰਡ ਆ ਰਿਹਾ ਸੀ। ਪਿੰਡ ਵੜਦੇ ਹੀ ਸਰਪੰਚ ਨੇ ਨਾ ਗੱਡੀ ਘੇਰ ਲਈ।
ਫੇਰ ਕੀ ਹੋਇਆ?
ਫੇਰ ਕੀ, ਸਰਪੰਚ ਨੇ ਗੱਡੀ ਦੀ ਤਲਾਸ਼ੀ ਲਈ ਨਾ ਚਿੱਟਾ ਨਿਕਲਿਆ ਆ। ਉਸ ਤੋਂ ਬਾਅਦ ਉਹਨੂੰ ਪੁਲਿਸ ਫੜ ਕੇ ਲੈ ਗਈ।
ਅੱਛਾ।
ਪ੍ਰੀਤ, ਮੇਰਾ ਭਰਾ ਭੋਲਾ ਜੇਲ੍ਹ 'ਚ ਆ।
ਭੋਲਾ? ਉਹ ਤੇਰਾ ਭਰਾ ਕਿਤੇ ਉਹ ਕਣਕ ਬੰਨੇ ਜਿਹੇ ਰੰਗ ਦਾ ਨਹੀਂ ਹੈਗਾ?
ਹਾਂ ਪ੍ਰੀਤ।
ਉਹ ਤਾਂ ਮੇਰੇ ਡੈਡੀ ਦੀ ਫੈਕਟਰੀ 'ਚ ਕੰਮ ਕਰਦਾ, ਉਹ ਤਾਂ ਮੇਰੇ ਡੈਡੀ ਨਾਲ ਕਈ ਵਾਰ ਸਾਡੀ ਕੋਠੀ 'ਚ ਵੀ ਆਇਆ। ਕੋਈ ਨਾ ਚੰਨੀ, ਮੈਂ ਨਾ ਆਪਣੇ ਡੈਡੀ ਨੂੰ ਕਹਿ ਕੇ ਉਹਦੀ ਜ਼ਮਾਨਤ ਕਰਾਉਣ ਦੀ ਕੋਸ਼ਿਸ਼ ਕਰੂੰਗੀ।
ਪ੍ਰੀਤ, ਤੇਰਾ ਬਹੁਤ ਵੱਡਾ ਅਹਿਸਾਨ ਹੋਊਗਾ ਜੇ ਤੂੰ ਮੇਰੇ ਭਰਾ ਦੀ ਜ਼ਮਾਨਤ ਕਰਾ ਦੇ।
ਕੋਈ ਗੱਲ ਨਹੀਂ ਚੰਨੀ, ਮੈਂ ਡੈਡੀ ਨੂੰ ਕਹਿ ਕੇ ਕਰਵਾ ਦੂੰਗੀ। ਜ਼ਮਾਨਤ ਦੀ ਕੀ ਗੱਲ ਆ, ਭੋਲੇ ਲਈ ਤਾਂ ਮੈਂ ਆਪਣੀ ਜਾਨ ਵੀ ਦੇ ਸਕਦੀ ਹਾਂ।
ਪ੍ਰੀਤ, ਕਿੱਥੇ ਖੋ ਗਈ ਤੂੰ?
ਆਹ ਆਹ ਨਹੀਂ, ਕੁਛ ਨਹੀਂ ਚੰਨੀ। ਡੈਡੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਉਹ ਮੈਂ ਕਹਿੰਦੀ ਸੀ, ਮੇਰੀ ਨਾ ਕਾਲਜ 'ਚ ਮੇਰੀ ਫਰੈਂਡ ਆ ਚੰਨੀ, ਉਹ ਨਾ ਮੇਰੀ ਬੈਸਟ ਫਰੈਂਡ ਆ, ਮਤਲਬ ਕਿ ਸਾਡਾ ਭੈਣ ਵਾਲਾ ਪਿਆਰ ਆ। ਉਹਦਾ ਨਾ ਭਰਾ ਆਪਣੀ ਫੈਕਟਰੀ 'ਚ ਕੰਮ ਕਰਦਾ। ਉਹਦਾ ਨਾ ਨਹੀਂ ਡੈਡੀ, ਤਨਖਾਹ ਨਹੀਂ ਵਧਾਉਣੀ ਹੈਗੀ।
ਤਨਖਾਹ ਵਧਾਉਣੀ ਆ? ਹੂੰ।
ਉਹ ਨਾ ਪਤਾ ਕੀ ਗੱਲ ਆ, ਉਹ ਕੁੜੀ ਦਾ ਭਰਾ ਭੋਲਾ, ਉਹ ਆਪਣੀ ਫੈਕਟਰੀ 'ਚ ਕੰਮ ਕਰਦਾ।
ਹੂੰ।
ਉਹ ਤੁਹਾਨੂੰ ਪਤਾ ਹੀ ਹੈ ਵੀ ਹੁਣ ਜੇਲ੍ਹ 'ਚ ਆ, ਉਹਦੀ ਜ਼ਮਾਨਤ ਕਰਾਉਣੀ ਸੀਗੀ ਡੈਡੀ।
ਚਿੱਟੇ ਦੇ ਕੇਸ ਵਾਲਾ?
ਹਾਂ ਡੈਡੀ।
ਤੂੰ ਰਹਿਣ ਦੇ, ਨਾ ਛੇੜ ਪੰਗੇ।
ਇਹ ਵੱਡੇ ਸਮਗਲਰਾਂ ਦੇ ਕੰਮਾਂ 'ਚ, ਗੱਲਾਂ 'ਚ ਨਹੀਂ ਦਖਲ ਦਿੰਦੇ ਹੁੰਦੇ।
ਨਹੀਂ ਡੈਡੀ।
ਰਹਿਣ ਦੇ ਤੂੰ, ਛੱਡ।
ਨਹੀਂ ਡੈਡੀ, ਮੈਂ ਹੁਣ ਉਹਨੂੰ ਵਾਅਦਾ ਕਰ ਚੁੱਕੀ ਆ। ਉਹਨੇ ਕਿਹਾ, ਕਹਿੰਦੀ ਵੀ ਤੇਰੇ ਡੈਡੀ ਕਰਵਾ ਦੇਣਗੇ।
ਤੂੰ ਕਹਦੇ ਨਹੀਂ ਮੰਨਦੇ ਡੈਡੀ।
ਉਹਦਾ ਭਰਾ ਬੇਕਸੂਰ ਆ ਡੈਡੀ, ਪਲੀਜ਼ ਤੁਸੀਂ ਕਰਵਾ ਦਿਓ।
ਉਹ ਤਾਂ ਅਦਾਲਤ ਦੱਸੂਗੀ ਕਸੂਰ ਆ ਕਿ ਬੇਕਸੂਰ ਆ।
ਚਾਹੇ ਬੇਕਸੂਰ ਹੋਵੇ, ਚਾਹੇ ਕਸੂਰਵਾਰ ਹੋਵੇ ਡੈਡੀ, ਉਹ ਮੇਰੀ ਬਹੁਤ ਪੱਕੀ ਸਹੇਲੀ ਆ, ਮੈਂ ਹੁਣ ਉਹਨੂੰ ਮਨਾ ਨਹੀਂ ਕਰ ਸਕਦੀ। ਡੈਡੀ ਪਲੀਜ਼ ਡੈਡੀ, ਕਰਵਾ ਦਿਓ ਨਾ।
ਤੂੰ ਨਾ ਪਿਆ ਕਰੇ ਜੇ ਪੰਗਿਆਂ 'ਚ। ਚੱਲ ਕੋਈ ਨਹੀਂ, ਮੈਂ ਦੇਖੂੰਗਾ, ਕੋਈ ਨੀ, ਦੇਖਦਾ ਪੁੱਛ ਕੇ ਵਕੀਲ ਨੂੰ।
ਪਲੀਜ਼ ਡੈਡੀ ਬਣ ਕੇ ਮਨਾ ਨਾ ਕਰਿਓ, ਮੈਂ ਉਹਨੂੰ ਵਾਅਦਾ ਕਰਤਾ ਹੁਣ।
ਕੋਈ ਨਾ, ਮੈਂ ਦੇਖਦਾ, ਕੋਈ ਗੱਲ ਨਹੀਂ।
ਚਲੋ ਠੀਕ ਹੈ।
ਹੁਣ ਤਾਂ ਸਿੱਧੀ ਪ੍ਰੀਤ ਦੀ ਮੰਨਣੀ ਪੈਣੀ ਆ, ਪਰ ਇਹਨੂੰ ਕੀ ਪਤਾ ਕੁੜੀ ਨੂੰ। ਚੱਲ ਬਘੇਲ ਸਿਆਂ ਜ਼ਬਾਨ ਤਾਂ ਕਰਾਉਣੀ ਓ ਪਊਗੀ।